ਮੈਂ ਨਾ ਜੋਤੀ ਨੂਰਾਂ ਮੈਨੇਜਮੈਂਟ ਕਰਦਾ ਜੀ। ਆਪਣਾ ਸ਼ੋਅ ਲਾ ਕੇ ਆ ਸੀ ਬਟਾਲਾ ਚੌਂਕ ਤੋਂ ਤੇ ਇੱਧਰੋਂ ਪਰੌਂਠੇ ਖਾਣ ਚੱਲੇ ਸੀ ਭਾਜੀ, ਤੇ ਇਹ ਮੋਡਲ ਟਾਊਨ ਨੂੰ ਨਿਕਲਣ ਲੱਗੇ ਸੀ ਆਪਾਂ ਭਾਈ, ਤੇ ਆਪ ਇਹਨਾਂ ਨੇ ਸਾਨੂੰ ਉੱਥੇ ਗੁਰੂ ਨਾਨਕ ਚੌਂਕ ਨਹੀਂ, ਇੱਥੋਂ ਮਗਰ ਲੱਗੇ ਸਾਡੇ ਮੁੰਡੇ, ਤਿੰਨ ਜਣੇ ਸੀ, ਦਾਤ ਫੜੇ ਸਾਡੇ ਵੱਡੇ ਵੱਡੇ ਇਹਨਾਂ ਨੇ। ਤਾਂ ਇਹਨਾਂ ਨੇ ਨਾ ਅੱਗੇ ਮੋਟਰਸਾਈਕਲ ਲਾ ਕੇ ਗੱਡੀ ਤੇ ਦਾਤ ਮਾਰਿਆ ਇਹਨਾਂ ਨੇ ਪਹਿਲਾਂ ਜੀ। ਗੱਡੀ ਇਹ ਹਸਬੈਂਡ ਵਾਈਫ ਸੀ, ਜੋਤੀ ਦੀਦੀ ਸੀ ਤੇ ਨਾਲ ਉਹਨਾਂ ਦੇ ਹਸਬੈਂਡ ਸੀ ਉਸਮਾਨ ਜੀ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਜੋਤੀ ਨੂਰਾਂ ਦੀ ਗੱਡੀ ਤੇ ਅਟੈਕ ਹੋਇਆ। ਜੀ ਹਾਂ, ਜੋਤੀ ਨੂਰਾਂ ਇੱਕ ਪ੍ਰੋਗਰਾਮ ਤੋਂ ਵਾਪਸ ਲੌਟ ਰਹੀ ਸੀ, ਜਿੱਥੇ ਦੇਰ ਰਾਤ ਜਲੰਧਰ ਦੇ ਗੁਰੂ ਨਾਨਕ ਮਿਸ਼ਨ ਚੌਕ ਉਹਨਾਂ ਦੀ ਗੱਡੀ ਨੂੰ ਘੇਰਿਆ ਗਿਆ। ਤਿੰਨ ਨੌਜਵਾਨ ਮੁੰਡੇ ਜੋ ਬਾਈਕ ਤੇ ਸਵਾਰ ਸੀ, ਉਹਨਾਂ ਨੇ ਇਸ ਦੀ ਗੱਡੀ ਤੇ ਅਟੈਕ ਕੀਤਾ, ਜਿਸ ਤੋਂ ਬਾਅਦ ਇੱਕ ਗੱਡੀ ਰਾਹੀਂ ਉਹਨਾਂ ਨੂੰ ਟੱਕਰ ਮਾਰੀ ਗਈ ਤੇ ਫੜਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਦੋ ਮੁੰਡੇ ਉੱਥੋਂ ਫਰਾਰ ਹੋ ਗਏ ਤੇ ਇੱਕ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਸ ਨੂੰ ਪੁਲਿਸ ਕਸਟਡੀ 'ਚ ਭੇਜ ਦਿੱਤਾ ਗਿਆ। ਦੱਸ ਦਈਏ ਕਿ ਪੁਲਿਸ ਉਹਨਾਂ ਤੋਂ ਕਾਰਵਾਈ ਕਰ ਰਹੀ ਹੈ ਔਰ ਕਾਰਵਾਈ ਤੋਂ ਪਤਾ ਲੱਗਾ ਹੈ ਕਿ ਉਹਨਾਂ ਕੋਲ ਬਾਈਕ ਵੀ ਚੋਰੀ ਦਾ ਸੀ, ਮੋਬਾਈਲ ਫੋਨ ਵੀ ਚੋਰੀ ਦੇ ਸੀ ਤੇ ਉਹ ਚੋਰੀ ਦੀ ਸਾਜ਼ਿਸ਼ ਦੇ ਨਾਲ, ਕਿ ਗੱਡੀ ਨੂੰ ਲੁੱਟਣ ਦੀ ਸਾਜ਼ਿਸ਼ ਦੇ ਨਾਲ ਉੱਥੇ ਆਏ ਸੀ। ਇਸ ਦੀ ਜਾਣਕਾਰੀ ਖੁਦ ਜੋਤੀ ਨੂਰਾਂ ਦੀ ਮੈਨੇਜਮੈਂਟ ਵੱਲੋਂ ਦਿੱਤੀ ਗਈ ਹੈ। ਜੋਤੀ ਨੂਰਾਂ ਦੇ ਮੈਨੇਜਰ ਨੇ ਦੱਸਿਆ ਕਿ ਪੂਰਾ ਕਿੱਸਾ ਕਿਵੇਂ, ਕਿੱਥੇ, ਕਿੱਦਾਂ ਵਾਪਰਿਆ।
ਮੇਰਾ ਨਾਮ ਰਿਸ਼ੀ ਕਲਸੀ ਹੈ ਭਾਜੀ, ਮੈਂ ਨਾ ਜੋਤੀ ਨੂਰਾਂ ਮੈਨੇਜਮੈਂਟ ਕਰਦਾ ਜੀ। ਆਪਣਾ ਸ਼ੋਅ ਲਾ ਕੇ ਆ ਸੀ ਬਟਾਲਾ ਚੌਂਕ ਤੋਂ ਤੇ ਇੱਧਰੋਂ ਪਰੌਂਠੇ ਖਾਣ ਚੱਲੇ ਸੀ ਭਾਜੀ, ਤੇ ਇਹ ਮੋਡਲ ਟਾਊਨ ਨੂੰ ਨਿਕਲਣ ਲੱਗੇ ਸੀ ਆਪਾਂ ਭਾਈ, ਤੇ ਆਪ ਇਹਨਾਂ ਨੇ ਸਾਨੂੰ ਉੱਥੇ ਗੁਰੂ ਨਾਨਕ ਚੌਂਕ ਨਹੀਂ, ਇੱਥੋਂ ਮਗਰ ਲੱਗੇ ਸਾਡੇ ਮੁੰਡੇ, ਤਿੰਨ ਜਣੇ ਸੀ, ਦਾਤ ਫੜੇ ਸਾਡੇ ਵੱਡੇ ਵੱਡੇ ਇਹਨਾਂ ਨੇ। ਤਾਂ ਇਹਨਾਂ ਨੇ ਨਾ ਅੱਗੇ ਮੋਟਰਸਾਈਕਲ ਲਾ ਕੇ ਗੱਡੀ ਤੇ ਦਾਤ ਮਾਰਿਆ ਇਹਨਾਂ ਨੇ ਪਹਿਲਾਂ ਜੀ, ਤੇ ਫਿਰ ਗੱਡੀ ਵਿੱਚ ਮਾਰੀ, ਆਪਾਂ ਇਹਨਾਂ ਨੂੰ ਰੋਕਿਆ, ਮਤਲਬ ਕਿ ਸੁੱਟ ਲਿਆ, ਬਾਅਦ 'ਚ ਫੜੇ ਆ, ਫਿਰ ਸਾਡੇ ਤੇ ਅਟੈਕ ਕਰਨ ਲੱਗੇ। ਦੋ ਨੇ ਭੱਜ ਗਏ ਜੀ, ਇੱਕ ਇਹਨਾਂ ਫੜਿਆ ਆਪਾਂ ਆਹ ਅੰਦਰ ਹੀ ਆ। ਇਹਨਾਂ ਕੋਲ ਫੋਨ ਫਾਨ ਵੀ ਨਿਕਲਿਆ ਚੋਰੀ ਦਾ, ਮੇਰਾ ਵੀ ਚੋਰ ਹੀ ਹੈ ਜੀ। ਦੇਖਿਆ ਮੋਟਰਸਾਈਕਲ ਵੀ ਚੋਰੀ ਦਾ ਵਾ ਤੇ ਦਾਤ ਵੀ ਇਹਨਾਂ ਕੋਲ ਫੜੇ ਪਏ ਆ। ਹੁਣ ਦੋ ਜਣੇ ਭੱਜ ਗਏ ਆ, ਇੱਕ ਦਾ ਨਾਮ ਪਤਾ ਨਹੀਂ ਕੀ ਦੱਸਦਾ ਪਿਆ, ਇੱਕ ਦਾ ਨਾਮ ਸ਼ਿਬੂ ਦੱਸਦਾ ਪਿਆ ਜੀ। ਗੱਡੀ ਇਹ ਹਸਬੈਂਡ ਵਾਈਫ ਸੀ, ਜੋਤੀ ਦੀਦੀ ਸੀ ਤੇ ਨਾਲ ਉਹਨਾਂ ਦੇ ਹਸਬੈਂਡ ਸੀ ਉਸਮਾਨ ਜੀ। ਨਸ਼ਾ ਕੀਤਾ ਵਾ, ਅੱਖਾਂ ਚੜੀਆਂ ਪਈਆਂ, ਕੋਈ ਹੋਸ਼ ਨਹੀਂ ਉਹਨੂੰ, ਹੱਸੀ ਜਾਂਦਾ ਅੰਦਰ ਬੈਠਾ ਵਾ ਜੀ।
ਦੱਸ ਦਈਏ ਕਿ ਜਿਸ ਵੇਲੇ ਜੋਤੀ ਨੂਰਾਂ ਦੀ ਗੱਡੀ ਤੇ ਅਟੈਕ ਹੋਇਆ, ਜੋਤੀ ਨੂਰਾਂ ਆਪਣੀ ਫੈਮਿਲੀ ਦੇ ਨਾਲ ਸੀ ਔਰ ਇਸ ਦੀ ਜਾਣਕਾਰੀ ਖੁਦ ਜੋਤੀ ਨੂਰਾਂ ਦੇ ਹਸਬੈਂਡ, ਪੁਲਿਸ ਦੇ ਬਾਈਟਸ ਦੇ ਨਾਲ ਹੀ ਉਹਨਾਂ ਦੇ ਮੈਨੇਜਮੈਂਟ ਵੱਲੋਂ ਦਿੱਤੀ ਗਈ ਹੈ। ਔਰ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਮੁੰਡਾ ਫੜਿਆ ਹੋਇਆ, ਉਸ ਦੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਔਰ ਉਸ ਤੋਂ ਹੋਰ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।